ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਸਤਿਗੁਰ ਦੀ ਬਾਣੀ ਸਾਨੂੰ ਹਰ ਰੋਜ਼ ਪੜ੍ਹਨ ਨੂੰ, ਸੁਣਨ ਨੂੰ ਮਿਲਦੀ ਹੈ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ, ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ, ਸਭ ਹੀ ਪਦਾਰਥ ਮਿਲੇਂਗੇ, ਇਸ ਸੇ ਸਭ ਵਰ ਪਾਏ। ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਅੰਮ੍ਰਿਤ ਬਾਣੀ ਐਸਾ ਗ੍ਰੰਥ ਹੈ, ਜਿਹੜਾ ਵੀ ਜੀਵ ਇਸ ਨੂੰ ਮਨ ਚਿੱਤ ਲਾ ਕੇ ਪੜ੍ਹਦਾ ਹੈ, ਸੁਣਦਾ ਹੈ, ਸਭ ਹੀ ਪਦਾਰਥ, ਸਾਰੇ ਹੀ ਪਦਾਰਥ ਜੋ ਜੀਵ ਦੀਆਂ ਮੰਗਾਂ ਹੁੰਦੀਆਂ ਹਨ, ਮਨ ਮੁਤਾਬਕ ਸਾਨੂੰ ਲੋੜ ਪੈਂਦੀ ਹੈ, ਕੰਮ ਕਾਰ ਦੇ ਵਿੱਚ ਵਾਧੇ ਦੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਘਰ ਦੀ ਸੁੱਖ ਸ਼ਾਂਤੀ ਵਾਸਤੇ, ਬੱਚਿਆਂ ਦੀ ਤੰਦਰੁਸਤੀ ਵਾਸਤੇ। ਸਤਿਗੁਰੂ ਜੀ ਕਹਿੰਦੇ ਰਵਿਦਾਸ ਇਹ ਗ੍ਰੰਥ ਹੈ ਕਿ ਐਸਾ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ, ਕਿ ਪੜ੍ਹਦਾ ਸੁਣਦਾ ਮਨ ਲਾ ਕੇ ਸਭ ਹੀ ਪਦਾਰਥ, ਸਾਰੇ ਪਦਾਰਥ ਇਹਦੇ ਵਿੱਚੋਂ ਮਿਲ ਜਾਣੇ ਹਨ। ਸਭ ਹੀ ਪਦਾਰਥ ਮਿਲੇਂਗੇ, ਇਸਸੇ ਸਭ ਵਰ ਪਾਏ। ਕਿ ਹਰ ਉਹ ਮੰਗ, ਉਹ ਉਮੀਦ ਜੋ ਅਸੀਂ ਪਰਮਾਤਮਾ ਤੋਂ ਰੱਖਦੇ ਹਾਂ ਕਿ ਸਾਨੂੰ ਇਹ ਸਾਡੀ ਝੋਲੀ ਦੇ ਵਿੱਚ ਪੈ ਜਾਵੇ, ਉਹ ਸਾਰੇ ਹੀ ਪਦਾਰਥ ਇਸ ਵਿੱਚੋਂ ਮਿਲ ਜਾਣਗੇ। ਸਾਨੂੰ ਪੜ੍ਹਨਾ ਪੈਣਾ ਹੈ, ਸਾਨੂੰ ਗੁਰੂ ਦੀ ਬਾਣੀ ਨੂੰ ਸਮਝਣਾ ਪੈਣਾ ਹੈ। ਸਤਿਗੁਰੂ ਜੀ ਨੇ 151 ਸਾਲਾਂ ਦੀ ਉਮਰ ਦੇ ਵਿੱਚ ਬਹੁਤ ਸੰਘਰਸ਼ ਕਰਕੇ, ਬੜੀ ਮਿਹਨਤ ਕਰਕੇ ਇਹ ਬਾਣੀ ਲਿਖੀ ਹੈ, ਜੋ ਆਪਣਾ ਤਜਰਬਾ 151 ਸਾਲਾਂ ਦਾ ਕਿ ਕਿਸ ਤਰ੍ਹਾਂ ਅਸੀਂ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਅਸੀਂ ਆਪਣਾ ਜਨਮ ਸੁਧਾਰ ਸਕਦੇ ਹਾਂ, ਅਸੀਂ ਆਪਣਾ ਜੋ ਜਨਮ ਹੈ, ਜੋ ਅਹੁਦਾ ਹੈ, ਉਹ ਉੱਚਾ ਕਰ ਸਕਦੇ ਹਾਂ। ਕਿ ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨ ਡਰੇ। ਤੇ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦੇ, ਫਿਰ ਉਹ ਕਹਿੰਦਾ ਐਸਾ ਉੱਚਾ ਕਰ ਦਿੰਦਾ ਹੈ, ਜਿਹੜੇ ਲੋਕ ਤੁਹਾਨੂੰ ਮਿਹਣੇ ਮਾਰਦੇ ਆ ਨੀਚ ਨੀਚ ਕਹਿ ਕੇ, ਉਹ ਵੀ ਲੋਕ ਤੁਹਾਡੇ ਚਰਨਾਂ 'ਚ ਬੈਠਦੇ ਹਨ। ਇਹ ਸਤਿਗੁਰ ਦੀ ਬਾਣੀ ਦਾ ਕਥਨ ਹੈ। ਇਹ ਅੰਦੇਸ ਸੋਚੀਏ ਮੇਰੇ, ਨਿਸ ਵਾਸਰ ਗੁਣ ਗਾਉ ਤੇਰੇ। ਸਤਿਗੁਰ ਜੀ ਪਾਵਨ ਉਪਦੇਸ਼ ਦਿੰਦੇ ਹਨ ਕਿ ਜੀਵ ਦੇ ਮਨ ਵਿੱਚ ਪ੍ਰਭੂ ਦੇ ਗੁਣ ਗਾਉਣ ਦੀ ਦਿਨ ਰਾਤ ਚਿੰਤਾ ਹੋਣੀ ਚਾਹੀਦੀ ਹੈ ਕਿ ਹੇ ਜੀਵ, ਤੇਰੇ ਮਨ ਦੇ ਵਿੱਚ ਤੇਰੀ ਇਹ ਚਿੰਤਾ ਹੋਣੀ ਚਾਹੀਦੀ ਹੈ ਕਿ ਤੂੰ ਉਸ ਪ੍ਰਭੂ ਦਾ ਗੁਣਗਾਨ ਕਰ। ਮਨ ਦੇ ਵਿੱਚ ਇਹ ਚਿੰਤਾ ਹੋਣੀ ਚਾਹੀਦੀ ਹੈ, ਫਿਕਰ ਹੋਣਾ ਚਾਹੀਦਾ ਕਿ ਮੈਂ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਨੀ ਹੈ। ਸਤਿਗੁਰੂ ਜੀ ਕਹਿੰਦੇ ਮੇਰੇ ਮਨ ਵਿੱਚ ਇਹ ਚਿੰਤਾ ਤੇ ਸੋਚ ਲੱਗੀ ਰਹਿੰਦੀ ਹੈ ਕਿ ਮੈਂ ਦਿਨ ਰਾਤ ਆਪ ਦੇ ਗੁਣ ਗਾਉਂਦਾ ਰਹਾਂ। ਜਿਹਨੂੰ ਉਸ ਪਰਮਾਤਮਾ ਦੀ ਐਸੀ ਪ੍ਰੀਤੀ ਲੱਗ ਜਾਵੇ, ਫਿਰ ਉਹ ਉਹਦੇ ਹਰ ਵੇਲੇ ਗੁਣ ਗਾਉਂਦਾ ਰਹਿੰਦਾ ਹੈ, ਕਿ ਉਸ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਤੁਮ ਚਿੰਤਤ ਮੇਰੀ ਚਿੰਤੋਂ ਜਾਈ, ਤੁਮ ਚਿੰਤਾ ਮਨ ਹੋਏ ਕੇ ਨਾਹੀ। ਪ੍ਰਭੂ ਜੀ ਆਪ ਦੇ ਪਾਵਨ ਨਾਮ ਚੇਤੇ ਕਰਨ ਨਾਲ, ਕਿ ਜਦੋਂ ਅਸੀਂ ਪ੍ਰਭੂ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਦੇ ਹਾਂ ਤੇ ਚੇਤੇ ਕਰਨ ਨਾਲ ਮਨ ਦੀਆਂ ਸਭ ਚਿੰਤਾਵਾਂ ਖਤਮ ਹੋ ਜਾਂਦੀਆਂ ਹਨ, ਫਿਕਰ ਖਤਮ ਹੋ ਜਾਂਦਾ ਹੈ।
ਜਦੋਂ ਅਸੀਂ ਆਪਣੀ ਡੋਰ ਉਹ ਸਤਿਗੁਰ ਦੇ ਹੱਥ ਦੇ ਦਿੱਤੀ, ਜਿਨ੍ਹਾਂ ਦਿੱਤੀਆਂ ਗੁਰਾਂ ਦੇ ਹੱਥ ਡੋਰਾਂ, ਉਹ ਤਾਂ ਕਦੇ ਡੋਲਦੇ ਨਹੀਂ। ਕਿ ਜਿਹਦੀ ਡੋਰ ਹੀ ਸਤਿਗੁਰ ਪਰਮਾਤਮਾ ਦੇ ਹੱਥਾਂ ਵਿੱਚ ਹੋਵੇ, ਫਿਰ ਉਹਨੂੰ ਡਰਨ ਦੀ ਲੋੜ ਕੋਈ ਨਹੀਂ ਹੈ। ਕਿਉਂਕਿ ਜਦੋਂ ਸਤਿਗੁਰ ਦੇ ਹੱਥੋਂ ਚੀਜ਼ ਛੁੱਟ ਜਾਂਦੀ, ਫਿਰ ਜੀਵ ਦਾ ਕੀ ਪਾਰ ਉਤਾਰਾ ਹੋ ਸਕਦਾ, ਭਾਵ ਕੁਝ ਵੀ ਉਹਦਾ ਨਹੀਂ ਹੋ ਸਕਦਾ। ਇਹ ਜਨਮ ਅਮੋਲਕ ਜਨਮ ਮਿਲਿਆ ਹੈ, ਅਨਮੋਲ ਜਨਮ ਮਿਲਿਆ ਹੈ, ਸਭ ਜੂਨਾਂ ਤੋਂ ਉੱਤਮ ਜਨਮ ਮਨੁੱਖਾ ਜਨਮ ਮਿਲਿਆ ਹੈ। ਇਹਦੇ ਵਰਗਾ ਜਨਮ ਹੋਰ ਕੋਈ ਨਹੀਂ ਹੈ। ਪਰ ਇਹ ਜੀਵ ਆਪਣੇ ਮਨ ਦੇ ਮਗਰ ਲੱਗ ਕੇ ਕਹਿੰਦੇ ਸਭ ਜੂਨਾਂ ਤੋਂ ਵੱਧ ਇਹ ਆਪਣੀ ਹੀ ਚਿੰਤਾ ਕਰਦਾ ਰਹਿੰਦਾ ਹੈ, ਆਪਣੇ ਪਰੇਸ਼ਾਨੀਆਂ ਨੂੰ ਆਪ ਹੀ ਪੈਦਾ ਕਰਦਾ ਹੈ। ਕਹਿੰਦੇ ਘਰ ਦੇ ਵਿੱਚ ਭਾਵੇਂ ਸਾਲ ਦੇ ਦਾਣੇ ਪਏ ਹੋਣ, ਕਣਕ ਦੇ ਦਾਣੇ ਪਏ ਹੋਣ, ਪਰ ਉਹਨੂੰ ਇਹ ਚਿੰਤਾ ਲੱਗੀ ਰਹਿੰਦੀ ਹੈ ਕਿ ਉਸਨੇ ਅਗਲੇ ਸਾਲ ਕੀ ਖਾਣਾ ਹੈ, ਫਿਕਰ ਲੱਗੀ ਰਹਿੰਦੀ ਹੈ। ਸਾਨੂੰ ਆਉਣ ਵਾਲੇ ਸਮੇਂ ਦੀ ਜ਼ਿਆਦਾ ਫਿਕਰ ਹੁੰਦੀ ਹੈ, ਅੱਜ ਦੀ ਫਿਕਰ ਕੋਈ ਨਹੀਂ ਕਰ ਰਿਹਾ। ਜਿਹੜਾ ਆਉਣ ਵਾਲਾ ਸਮਾਂ ਉਹਦੀ ਫਿਕਰ ਕਰਦਾ ਹਰ ਕੋਈ ਕਿ ਭਾਈ ਸਤਿਗੁਰੂ ਜੀ ਕਹਿੰਦੇ ਮੇਰੀਆਂ ਚਿੰਤਾਵਾਂ ਤਾਂ ਖਤਮ ਹੋ ਗਈਆਂ ਹਨ, ਮੈਂ ਤਾਂ ਆਪਣੀ ਡੋਰ ਹੀ ਉਸ ਪਰਮਾਤਮਾ ਦੇ ਹੱਥ ਦੇ ਦਿੱਤੀ ਹੈ। ਆਪ ਦਾ ਇੱਕ ਨਾਮ ਹੀ ਮਨ ਇੱਛਤ ਫਲ ਦੇਣ ਵਾਲੀ ਮਨੀ ਹੈ ਕਿ ਸਭ ਹੀ ਪਦਾਰਥ ਮਿਲेंगे ਇਸੇ ਸਬਰ ਪਾਏ। ਕਿ ਜਿਹੜਾ ਜੀਵ ਗੁਰੂ ਦਾ ਨਾਮ, ਸੇਵਾ, ਸਿਮਰਨ ਕਮਾਈ ਕਰਦਾ, ਉਹਨੂੰ ਸਭ ਹੀ ਪਦਾਰਥ, ਹਰ ਉਹ ਚੀਜ਼ ਮਿਲ ਜਾਂਦੀ ਹੈ ਜਿਹੜੀ ਉਹਦੀ ਮਨੋਕਾਮਨਾ ਹੁੰਦੀ ਹੈ। ਆਪਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਪੁੱਤ ਦੇਵੀਂ, ਪੋਤਾ ਦੇਵੀਂ। ਆਪਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਪੋਤੇ ਦੇ, ਬੇਟੀ ਦੇ, ਬੱਚਿਆਂ ਦੇ, ਆਪਣੇ ਕਾਰੋਬਾਰ ਦੀ, ਘਰ ਪਰਿਵਾਰ ਦੀ, ਆਪਣਾ ਘਰ ਬਣਾਉਣ ਦੀ। ਸਤਿਗੁਰ ਜੀ ਕਹਿੰਦੇ ਉਹ ਪਰਮਾਤਮਾ ਦਾ ਇੱਕ ਨਾਮ ਹੀ ਮਨ ਇੱਛਤ ਫਲ ਦੇਣ ਵਾਲੀ ਮਨੀ ਹੈ ਕਿ ਜਿਸ ਚੀਜ਼ ਨੂੰ ਵੀ ਹੱਥ ਲਾਵੇ ਉਹ ਸੋਨਾ ਬਣ ਜਾਂਦੀ ਹੈ।
ਭਗਤ ਹੇਤ ਤੁਮ ਕਹਾਂ ਕਹਾਂ ਨਹੀਂ ਕੀਨਾ, ਹਮਰੀ ਬੇਰ ਭਏ ਬਲਹੀਨਾ। ਹੇ ਪ੍ਰਭੂ ਜੀ, ਆਪ ਆਪਣੇ ਭਗਤਾਂ ਲਈ ਕੀ ਕੀ ਨਹੀਂ ਕਰਦੇ। ਗੁਰੂ ਆਪਣੇ ਭਗਤਾਂ ਲਈ, ਸੇਵਕਾਂ ਲਈ ਕੀ ਕੀ ਨਹੀਂ ਕਰਦੇ। ਆਪਾਂ ਦੇਖਦੇ ਨਾ, ਮਾਤਾ ਪਿਤਾ ਆਪਣੇ ਬੱਚਿਆਂ ਦੇ ਲਈ ਆਪਣੀ ਜ਼ਿੰਦਗੀ ਤੱਕ ਨਿਛਾਵਰ ਕਰ ਦਿੰਦੇ ਹਨ, ਆਪਣੀਆਂ ਖੁਸ਼ੀਆਂ ਨੂੰ ਵੀ ਨਿਛਾਵਰ ਕਰ ਦਿੰਦੇ ਹਨ। ਕਈ ਚੀਜ਼ਾਂ ਐਸੀਆਂ ਹੁੰਦੀਆਂ ਕਿ ਆਪਣੇ ਮਨ ਦੀ ਇੱਛਾ ਨੂੰ ਮਾਰ ਕੇ ਆਪਣੇ ਬੱਚਿਆਂ ਦੀ ਇੱਛਾ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਸਾਡੇ ਬੱਚੇ ਤੰਦਰੁਸਤ ਰਹਿਣ, ਖੁਸ਼ ਰਹਿਣ। ਉਹਨਾਂ ਨੂੰ ਖੁਸ਼ ਰੱਖਣ ਦੀ ਖਾਤਰ ਆਪ ਮਾਤਾ ਪਿਤਾ ਮੁਸੀਬਤਾਂ ਝੱਲਦੇ ਹਨ। ਪਰ ਸਤਿਗੁਰੂ ਜੀ ਕਹਿੰਦੇ ਕਿ ਸਾਡੇ ਸਮਾਜ ਦੀ ਵਾਰੀ ਆਪ ਬਲਹੀਨ ਹੋ ਗਏ ਹੋ, ਕਿ ਬਲ ਤੋਂ ਬਗੈਰ ਆਪ, ਕਿਉਂਕਿ ਸਾਡੇ ਸਮਾਜ ਤੇ ਆਪਾਂ ਦੇਖਦੇ ਕਿਵੇਂ ਜੋ ਅਤਿਆਚਾਰ ਹੁੰਦਾ ਸੀ ਉਹ ਕਿਵੇਂ ਹੋ ਰਿਹਾ। ਸਤਿਗੁਰੂ ਜੀ ਕਹਿੰਦੇ ਕਿ ਆਪ ਪਰਮਾਤਮਾ ਕਿਉਂ ਨਹੀਂ ਸਹਾਇਤਾ ਕਰਦੇ, ਕਿਉਂ ਨਹੀਂ ਕਰਦੇ ਸਹਾਇਤਾ? ਹਮਰੀ ਬੇਰ ਭਏ ਬਲਹੀਨਾ, ਕਿ ਸਾਡੀ ਵਾਰੀ ਕਿਉਂ ਨਹੀਂ ਸਹਾਇਤਾ ਕਰਦੇ ਤੁਸੀਂ? ਕਹੇ ਰਵਿਦਾਸ ਦਾਸ ਅਪਰਾਧੀ, ਜੇ ਤੁਮ ਦਰਵੋ ਮੈਂ ਭਗਤ ਨ ਸਾਧੀ। ਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ ਹਨ ਕਿ ਪ੍ਰਭੂ ਜੀ, ਜੇ ਜੀਵ ਅਪਰਾਧੀ ਹੈ, ਜੋ ਆਪ ਦਾ ਦਾਸ ਹੈ, ਕਾਂ ਕਿ ਆਪ ਦੀ ਭਗਤੀ ਰੂਪੀ ਸੱਚੀ ਸਾਧਨਾ ਨਹੀਂ ਕਰਦਾ। ਕਿ ਜਿਹੜਾ ਜੀਵ ਹੈ ਉਹ ਅਪਰਾਧੀ, ਜਿਹੜਾ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਨਹੀਂ ਕਰਦਾ, ਫਿਰ ਉਹਦਾ ਭਲਾ ਕਿਵੇਂ ਹੋਵੇਗਾ? ਅਸੀਂ ਦੁੱਖ ਭੋਗਦੇ ਹਾਂ ਕਿਉਂ? ਕਿਉਂਕਿ ਅਸੀਂ ਆਪਣੇ ਮਨਾਂ ਦੇ ਮਗਰ ਲੱਗ ਕੇ, ਘਰਾਂ ਦੇ ਵਿੱਚ ਆਪਾਂ ਦੇਖੀਏ, ਪਰਿਵਾਰ ਦੇ ਵਿੱਚ ਵੀ ਅਸੀਂ ਇੱਕੋ ਮਾਂ ਦੇ ਪੁੱਤ ਭਾਵੇਂ ਜੰਮੇ ਹੋਏ ਹਾਂ, ਪਰ ਫਿਰ ਵੀ ਇੱਕ ਦੂਸਰੇ ਨਾਲ ਲੋਕ ਬੇਈਮਾਨੀ ਕਰ ਜਾਂਦੇ ਹਨ, ਭਰਾ ਭਰਾ ਨਾਲ ਕਰ ਜਾਂਦਾ ਹੈ। ਕਿਉਂ? ਕਿਉਂਕਿ ਮਨ ਦੇ ਮਗਰ ਲੱਗ ਕੇ ਇਹ ਜੀਵ ਦੁੱਖ ਭੋਗਦਾ ਹੈ। ਕਿ ਹੇ ਜੀਵ, ਤੂੰ ਉਸ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਕੇ ਆਪਣਾ ਜੀਵਨ ਸਫਲਾ ਕਿਉਂ ਨਹੀਂ ਕਰਦਾ?
ਪਾਵਨ ਜਸ ਮਾਧੋ ਤੋਰਾ, ਤੁਮ ਦਾਰੁਨ ਅਘ ਮੋਚਨ ਮੋਰਾ। ਟੇਕ। ਹੇ ਪ੍ਰਭੂ, ਆਪ ਜੀ ਦੀ ਮਹਿਮਾ ਪਵਿੱਤਰ ਹੈ ਤੇ ਆਪ ਜੀ ਦੀ ਮਹਿਮਾ ਪਵਿੱਤਰ ਹੈ। ਤੁਸੀਂ ਕਠਿਨ ਤੋਂ ਕਠਿਨ ਪਾਪ ਕੱਟਣ ਵਾਲੇ ਹੋ। ਕੀਰਤ ਤੇਰੀ ਪਾਪ ਵਿਨਾਸੇ, ਲੋਕ ਵੇਦ ਜੋ ਗਾਵੈ, ਜੋ ਹਮ ਪਾਪ ਕਰਤ ਨਹੀਂ ਪੁੰਦਰ, ਤੂੰ ਤੂੰ ਕਹਾਂ ਨਸਾਵੈ। ਕਿ ਪ੍ਰਭੂ ਜੀ, ਆਪ ਦਾ ਜਸ ਕਿ ਆਪ ਦੀ ਮਹਿਮਾ ਗਾਉਣਾ ਪਾਪਾਂ ਦਾ ਨਾਸ਼ ਕਰਨ ਵਾਲਾ ਹੈ, ਪਰ ਲੋਕ ਕੇਵਲ ਵੇਦਾਂ ਨੂੰ ਗਾਉਣਾ ਹੀ ਉੱਤਮ ਮੰਨਦੇ ਹਨ। ਹੇ ਪ੍ਰਭੂ ਜੀ, ਜੇਕਰ ਅਸੀਂ ਸੰਸਾਰੀ ਲੋਕ ਵੱਡੇ ਪਾਪ ਨਾ ਕਰਦੇ ਤਾਂ ਆਪ ਜੀ ਨੂੰ ਕਿਸਨੇ ਪਾਪੀਆਂ ਨੂੰ ਤਾਰਨ ਵਾਲਾ ਕਿਸਨੇ ਆਖਣਾ ਸੀ? ਕਿ ਜੇ ਸੰਸਾਰੀ ਲੋਕ ਪਾਪ ਹੀ ਨਾ ਕਰਦੇ ਤਾਂ ਆਪ ਕਿਸ ਦੇ ਪਾਪਾਂ ਨੂੰ ਦੂਰ ਕਰਦੇ? ਜਉ ਪੇ ਹਮ ਨਾ ਪਾਪ ਕਰੰਤਾ, ਕਿ ਜੇਕਰ ਇਹ ਸੰਸਾਰੀ ਲੋਕ ਪਾਪ ਹੀ ਨਾ ਕਰਦੇ ਤਾਂ ਆਪ ਜੀ ਨੂੰ ਪਾਪੀਆਂ ਨੂੰ ਤਾਰਨ ਵਾਲਾ ਕਿਹਨੇ ਆਖਣਾ ਸੀ? ਕਿ ਜੋ ਕੋਈ ਪਾਣੀ ਦੇ ਵਿੱਚ ਡੁੱਬਦਾ ਹੀ ਨਾ ਹੋਵੇ ਤਾਂ ਫਿਰ ਉਹਨੂੰ ਬਚਾਊ ਕੌਣ ਜਾਂ ਕੌਣ ਬਚਾਵੇ, ਕਿਉਂ ਜਾਣਾ ਉਹਦੇ 'ਚ? ਜਿਹੜਾ ਇਨਸਾਨ ਡੁੱਬਦਾ ਹੋਵੇ ਉਹਨੂੰ ਹੀ ਬਚਾਇਆ ਜਾਂਦਾ ਹੈ, ਤੇ ਜਿਹੜਾ ਤੈਰਨਾ ਜਾਣਦਾ ਹੋਵੇ ਉਹਨੂੰ ਬਚਾਉਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਹੀ ਤੈਰ ਕੇ ਆ ਜਾਂਦਾ ਹੈ। ਜਬ ਲਗ ਅੰਕ ਪੰਕ ਨਹੀਂ ਪਰਸੇ, ਤੋ ਜਲ ਕਹਾਂ ਪਖਾਲੈ। ਮਨ ਮਲੀਨ ਵਿਸ਼ਿਆ ਰਸ ਲਪਟ, ਤੂੰ ਹਰ ਨਾਮ ਸੰਭਾਲੈ। ਕਿ ਜਦੋਂ ਤੱਕ ਅੰਗਾਂ ਨੂੰ ਪਾਪ ਰੂਪੀ ਚਿੱਕੜ ਨਹੀਂ ਛੂੰਹਦਾ, ਕਿ ਜਦੋਂ ਤੱਕਰ ਅੰਗਾਂ ਨੂੰ ਪਾਪ ਰੂਪੀ ਚਿੱਕੜ ਨਹੀਂ ਛੂੰਹਦਾ, ਤਦ ਤੱਕ ਪ੍ਰਭੂ ਦੇ ਨਾਮ ਰੂਪੀ ਜਲ ਵਿੱਚ ਉਹਨਾਂ ਨੂੰ ਧੋਣ ਦੀ ਕੀ ਲੋੜ ਹੈ? ਜਿਵੇਂ ਕੱਪੜਾ ਚਿੱਟਾ ਹੈ, ਪੂਰਾ ਸਾਫ਼ ਹੈ, ਉਹਨੂੰ ਧੋਣ ਦੀ ਲੋੜ ਨਹੀਂ। ਧੋਣ ਦੀ ਲੋੜ ਕਦੋਂ ਪੈਂਦੀ ਹੈ? ਜਦੋਂ ਕੱਪੜਾ ਗੰਦਾ ਹੋਵੇ, ਕੱਪੜੇ ਤੇ ਦਾਗ ਲੱਗਾ ਹੋਵੇ, ਉਹਨੂੰ ਧੋਣ ਦੀ ਉਸ ਵੇਲੇ ਲੋੜ ਪੈਂਦੀ ਹੈ। ਜੇ ਕੱਪੜਾ ਸਾਫ਼ ਹੈ ਤਾਂ ਫਿਰ ਉਸ ਨੂੰ ਧੋਣ ਦੀ ਕੋਈ ਲੋੜ ਨਹੀਂ ਹੈ। ਇਸ ਤਰ੍ਹਾਂ ਜਦ ਤੱਕ ਜੀਵ ਦਾ ਮਨ ਵਿਖਿਆਂ ਵਿਸ਼ੇ ਵਿਕਾਰਾਂ ਵਿੱਚ ਲੁਭਾਇਮਾਨ ਹੋਣ ਕਰਕੇ ਮੈਲਾ ਹੁੰਦਾ ਹੈ, ਤਦ ਤੱਕ ਹੀ ਮਨ ਨੂੰ ਪ੍ਰਭੂ ਦਾ ਸਿਮਰਨ ਕਰਕੇ ਸ਼ੁੱਧ ਕੀਤਾ ਜਾਂਦਾ ਹੈ।
ਕਿ ਜਦੋਂ ਮਨ ਸਾਡਾ ਪਰਮਾਤਮਾ ਦੇ ਨਾਮ ਤੋਂ ਦੂਰ ਹੋਵੇ, ਉਹਨੂੰ ਹੀ ਜੋੜਿਆ ਜਾਂਦਾ ਹੈ। ਜਿਹੜਾ ਬੱਚਾ ਪੜ੍ਹਿਆ ਲਿਖਿਆ ਹੋਵੇਗਾ, ਉਹਨੂੰ ਪੜ੍ਹਾਉਣ ਦੀ ਲੋੜ ਨਹੀਂ ਪੈਂਦੀ। ਪੜ੍ਹਾਇਆ ਉਸ ਨੂੰ ਜਾਂਦਾ ਹੈ ਜਿਹਨੂੰ ਪੜ੍ਹਨਾ ਨਹੀਂ ਆਉਂਦਾ। ਤੁਰਨਾ ਉਸ ਬੱਚੇ ਨੂੰ ਸਿਖਾਇਆ ਜਾਂਦਾ ਜਿਹਨੂੰ ਤੁਰਨਾ ਨਹੀਂ ਆਉਂਦਾ। ਆਪਾਂ ਉਂਗਲ ਫੜ ਕੇ ਛੋਟੇ ਜਿਹੇ ਬੱਚੇ ਨੂੰ ਤੁਰਨਾ ਸਿਖਾਉਂਦੇ ਹਾਂ, ਪਰ ਜਦੋਂ ਉਹ ਤੁਰਨਾ ਸਿੱਖ ਜਾਂਦਾ, ਫਿਰ ਉਹਨੂੰ ਉਂਗਲ ਫੜ ਕੇ ਕੋਈ ਤੁਰਨਾ ਸਿਖਾਉਂਦਾ ਨਹੀਂ ਹੈ। ਫਿਰ ਉਹ ਪਿਤਾ ਦੀ ਉਂਗਲ ਫੜ ਕੇ ਦੌੜਦਾ ਹੈ। ਫਿਰ ਉਹ ਕਹਿੰਦਾ ਕਿ ਮੈਨੂੰ ਘੁਮਾ ਕੇ ਲਿਆਓ, ਮੈਨੂੰ ਘੁਮਾਓ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਜਦੋਂ ਤੱਕ ਅੰਗਾਂ ਨੂੰ ਪਾਪ ਰੂਪੀ ਚਿੱਕੜ ਨਹੀਂ ਛੂੰਹਦਾ, ਉਦੋਂ ਤੱਕਰ ਪ੍ਰਭੂ ਦੇ ਨਾਮ ਰੂਪੀ ਜਲ ਨੂੰ ਵਿੱਚ ਉਹਨਾਂ ਨੂੰ ਧੋਣ ਦੀ ਕੀ ਲੋੜ ਹੈ? ਤੇ ਜਦੋਂ ਤੱਕਰ ਜੀਵ ਪਾਪ ਹੀ ਨਹੀਂ ਕਰਦਾ, ਓਨਾ ਚਿਕਰ ਉਹਨੂੰ ਕੋਈ ਲੋੜ ਨਹੀਂ ਹੈ, ਕਿਉਂਕਿ ਜੇਲ੍ਹ ਉਸੇ ਨੂੰ ਹੁੰਦੀ ਜਿਹਨੇ ਜੁਰਮ ਕੀਤਾ ਹੁੰਦਾ ਹੈ। ਜਿਹਨੇ ਨਹੀਂ ਕੀਤਾ, ਉਹਨੂੰ ਡਰਨ ਦੀ ਲੋੜ ਨਹੀਂ ਹੁੰਦੀ। ਜੋ ਹਮ ਬਿਮਲ ਹਿਰਦੇ ਚਿਤ ਅੰਤਰ ਦੋਸ ਕੌਣ ਪਰਿਤਰੇਹੋ, ਕਹੇ ਰਵਿਦਾਸ ਪ੍ਰਭੂ ਤੁਮ ਦਿਆਲੋ ਅਬੰਧ ਮੁਕਤ ਕਾ ਕਰੇਹੋ। ਕਿ ਹੇ ਪ੍ਰਭੂ, ਜੇਕਰ ਸਾਡਾ ਹਿਰਦਾ ਪਵਿੱਤਰ ਹੈ ਔਰ ਸਾਡਾ ਪਵਿੱਤਰ ਹਿਰਦਾ ਹੁੰਦਾ ਹੈ ਤੇ ਤੁਸੀਂ ਕਿਸੇ ਦੇ ਦੋਸ਼ ਦੂਰ ਕਰਦੇ। ਕਿ ਜੇ ਮੰਨ ਲਓ ਕਿ ਕੋਈ ਵੀ ਗੁਨਾਹ ਨਾ ਹੋਵੇ, ਗੈਰ ਕਾਨੂੰਨੀ ਕੰਮ ਨਾ ਹੋਵੇ ਕੋਈ ਵੀ, ਤਾਂ ਫਿਰ ਪੁਲਿਸ ਦੀ ਲੋੜ ਨਹੀਂ ਪੈਂਦੀ, ਕਾਨੂੰਨ ਦੀ ਲੋੜ ਨਹੀਂ ਪੈਂਦੀ। ਕਾਨੂੰਨ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਕੋਈ ਗੈਰ ਕਾਨੂੰਨੀ ਕੰਮ ਹੋਵੇ, ਉਦੋਂ ਹੀ ਲੋੜ ਪੈਂਦੀ ਹੈ। ਇਸ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜੇਕਰ ਜੀਵ ਦਾ ਹਿਰਦਾ ਪਵਿੱਤਰ ਹੁੰਦਾ ਹੈ ਤਾਂ ਤੁਸੀਂ ਕਿਸ ਦੇ ਦੋਸ਼ ਦੂਰ ਕਰਦੇ। ਤੇ ਜੇ ਕਿਸੇ ਨੇ ਕੋਈ ਗਲਤ ਕੰਮ ਹੀ ਨਹੀਂ ਕੀਤਾ ਤੇ ਫਿਰ ਸਜ਼ਾ ਕੌਣ ਦੇਊ, ਕਿਉਂ ਦੇਣੀ? ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਹੇ ਪ੍ਰਭੂ ਜੀ, ਆਪ ਦਿਆਲੂ ਹੋ, ਆਪ ਕਿਰਪਾਲੂ ਹੋ, ਆਪ ਜੀ ਦੀ ਮੈਨੂੰ ਪ੍ਰਾਪਤੀ ਹੋ ਗਈ ਹੈ।
ਕਿ ਆਪ ਜੀ ਦੀ ਮੈਨੂੰ ਪ੍ਰਾਪਤੀ ਹੋ ਗਈ ਹੈ, ਇਸ ਲਈ ਮੈਨੂੰ ਹੋਰ ਕਿਸੇ ਮੁਕਤੀ ਦੀ ਲੋੜ ਨਹੀਂ ਹੈ, ਕਿ ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਕੇਵਲ ਔਰ ਕੇਵਲ ਆਪ ਜੀ ਦੇ ਨਾਮ ਦੀ ਲੋੜ ਹੈ। ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ, ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ, ਸਭ ਹੀ ਪਦਾਰਥ ਮਿਲेंगे ਇਸਸੇ ਸਭ ਵਰ ਪਾਏ। ਕਿ ਸਾਰੇ ਪਦਾਰਥ ਇਹਦੇ ਵਿੱਚੋਂ ਮਿਲ ਜਾਂਦੇ ਹਨ। ਭੌਜਲ ਬਿਆਧ ਅਸਾਧ ਪ੍ਰਬਲ ਅੰਤ ਅਤ ਪਰਮ ਪੰਥ ਨਾ ਗਹੀਜੈ। ਕਿ ਸੰਸਾਰ ਰੂਪੀ ਭਵਸਾਗਰ ਨਾ ਸਾਧੇ ਜਾਣ ਵਾਲੇ ਬਹੁਤ ਹੀ ਸ਼ਕਤੀਸ਼ਾਲੀ ਦੁੱਖਾਂ ਨਾਲ ਭਰਿਆ ਹੋਇਆ ਹੈ। ਕਿ ਸੰਸਾਰ ਦੁੱਖਾਂ ਨਾਲ ਭਰਿਆ ਹੋਇਆ ਹੈ। ਕਿ ਸੰਸਾਰੀ ਜੀਵ ਜਿਹੜੇ ਹੈ, ਇਹ ਲੋਕ ਮਨ ਦੇ ਮਗਰ ਲੱਗ ਕੇ ਉਹਨਾਂ ਖੁਸ਼ੀਆਂ ਨੂੰ ਭਾਲਦੇ ਆ, ਪਰ ਜਿਹੜੀਆਂ ਕੋਲ ਖੁਸ਼ੀਆਂ ਹੁੰਦੀਆਂ ਉਹਨਾਂ ਨੂੰ ਭੁੱਲ ਜਾਂਦੇ ਹਨ। ਕਿ ਜਬ ਕਛ ਪਾਵੈ ਤਬ ਗਰਬ ਕਰਤ ਹੈ। ਕਿ ਜਦੋਂ ਤੱਕ ਜੀਵ ਕੁਝ ਪਾ ਲੈਂਦਾ ਹੈ, ਜਦੋਂ ਜੀਵ ਕੁਝ ਪਾ ਲੈਂਦਾ ਫਿਰ ਹੰਕਾਰ ਕਰਦਾ ਹੈ ਕਿ ਤਾਂ ਮੈਂ ਹੀ ਕੀਤਾ ਹੈ, ਮੇਰੇ ਤੋਂ ਬਗੈਰ ਕੌਣ ਕਰ ਸਕਦਾ। ਜਬ ਕਛ ਪਾਵੇ ਤਬ ਗਰਬ ਕਰਤ ਹੈ। ਕਿ ਜਦੋਂ ਕੁਝ ਪਾ ਲੈਂਦਾ ਫਿਰ ਹੰਕਾਰ ਕਰਦਾ ਹੈ। ਮਾਇਆ ਗਈ ਤਬ ਰੋਵਨ ਲਗਤ ਹੈ। ਕਿ ਹੋਈ ਚੀਜ਼ ਜਦੋਂ ਦੂਰ ਹੋ ਜਾਵੇ ਫਿਰ ਰੋਂਦਾ ਹੈ, ਕੁਰਲਾਉਂਦਾ ਹੈ, ਮੈਂ ਲੁੱਟਿਆ ਗਿਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਪ੍ਰਭੂ ਦਾ ਕਥਨ ਹੈ ਕਿ ਉਹ ਪਰਮਾਤਮਾ ਹਮੇਸ਼ਾ ਰਹਿਣ ਵਾਲਾ ਹੈ, ਪਰ ਜੀਵ ਅਗਿਆਨਤਾ ਕਾਰਨ ਸਭ ਰੋਗਾਂ ਤੇ ਕਸ਼ਟਾਂ ਦੇ ਨਿਵਿੱਤਰੀ ਕਰਨ ਵਾਲੇ ਪ੍ਰਭੂ ਦੇ ਨਾਮ ਰੂਪੀ ਪਰਮ ਪੰਥ ਨੂੰ ਗ੍ਰਹਿਣ ਨਹੀਂ ਕਰਦਾ, ਭਾਵ ਅਪਣਾਉਂਦਾ ਨਹੀਂ ਹੈ। ਪੜ੍ਹੇ ਸੁਣੇ ਕਛ ਸਮਝ ਨ ਪਰੇ, ਅਨਵੈ ਪਦ ਨ ਲਹੀਜੈ। ਕਹਿੰਦੇ ਵੇਦਾਂ ਨੂੰ ਕੇਵਲ ਪੜ੍ਹਨ ਨਾਲ ਅਤੇ ਸੁਣਨ ਨਾਲ ਜੀਵ ਨੂੰ ਕੁਝ ਵੀ ਸਮਝ ਨਹੀਂ ਪੈਂਦੀ। ਇਸ ਲਈ ਜੀਵ ਪ੍ਰਭੂ ਦੇ ਅਨੁਭਵ ਕਰਨ ਰੂਪੀ ਪਰਮ ਪਦ ਦੀ ਪ੍ਰਾਪਤੀ ਨਹੀਂ ਕਰਦਾ। ਜਿਵੇਂ ਲੋਕ ਕਰੀ ਜਾਂਦੇ ਉਸੇ ਅਨੁਸਾਰ ਇਹ ਜੀਵ ਵੀ ਕਰੀ ਜਾਂਦਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਫਰਮਾਨ ਕਰਦੇ ਹਨ ਕਿ ਹੇ ਭਾਈ, ਇਹ ਜੋ ਗ੍ਰੰਥ ਹੈ ਜੋ ਲਿਖਿਆ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, 151 ਸਾਲ ਦਾ ਆਪਣਾ ਜੀਵਨ ਔਰ ਜੀਵਨ ਦੇ ਵਿੱਚ ਜੋ ਅਨੁਭਵ, ਜੋ ਤਜਰਬਾ ਸਾਰਾ ਇਹਦੇ ਵਿੱਚ ਲਿਖ ਦਿੱਤਾ ਤੇ ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਸੁਣੇਗਾ, ਉਹ ਸਾਰੇ ਹੀ ਪਦਾਰਥ ਇਹਦੇ ਵਿੱਚੋਂ ਹਾਸਲ ਕਰ ਲਵੇਗਾ, ਪ੍ਰਾਪਤ ਕਰ ਲਵੇਗਾ। ਤੇ ਜਿਹੜਾ ਨਹੀਂ ਪੜ੍ਹਦਾ, ਨਹੀਂ ਸੁਣਦਾ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਹਮੇਸ਼ਾ ਜੀਵਨ ਵਿੱਚ ਦੁੱਖ ਭੋਗਦਾ ਹੈ। ਇਸ ਕਰਕੇ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਾਣੀ ਪੜ੍ਹੀਏ, ਸਤਸੰਗ ਸੁਣਿਆ ਕਰੀਏ, ਗੁਰੂ ਦੀ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।